ਗੁਰੂ ਗੋਬਿੰਦ ਸਿੰਘ। 10 ਲੱਖ ਫੌਜ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੰਦੀ ਨਾ ਬਣਾ ਸਕੇ, ਪਕੜ ਨਾ ਸਕੇ, ਖਤਮ ਨਾ ਕਰ ਸਕੇ। ਤੇ ਅੰਦਰ ਝਾਤ ਮਾਰਨੀ ਪਵੇਗੀ ਕਿ ਗੁਰੂ ਗੋਬਿੰਦ ਸਿੰਘ ਜੀ ਕੋਈ ਆਮ ਇਨਸਾਨ ਨਹੀਂ, ਪਰ ਐਸਾ ਸੂਰਬੀਰ 10 ਲੱਖ ਦੇ ਘੇਰੇ ਨੂੰ ਤੇ ਨਿਕਲ ਜਾਵੇ, ਉਨ ਵਰਗਾ ਸੂਰਮਾ ਕੋਈ ਵੀ ਨਹੀਂ, ਜੋ 10 ਲੱਖ ਦੇ ਫੌਜ ਵੀ ਉਹਦਾ ਕੁਛ ਨਾ ਵਿਗਾੜ ਸਕੀ। ਧੰਨ ਗੁਰੂ ਗੋਬਿੰਦ ਸਿੰਘ ਜੀ। ਕੋਈ ਆਮ ਇਨਸਾਨ ਨਾ ਗੁਰੂ ਗੋਬਿੰਦ ਸਿੰਘ ਜੀ ਇੱਕ ਐਸੇ ਸੂਰਬੀਰ ਸਨ ਜੋ 10 ਲੱਖ ਦੀ ਫੌਜ ਵੀ ਉਹਨਾਂ ਨੂੰ ਪਕੜ ਨਾ ਸਕੀ।